ਕਿਸੇ ਵੀ ਤਰ੍ਹਾਂ ਸਰਕਾਰ ਦੇ ਤੇ। ਉਸ ਤੋਂ ਬਾਅਦ ਜਿਵੇਂ ਚੈਨਲ ਹੈ, ਬਹੁਤ ਵਧੀਆ ਕੰਮ ਕਰ ਰਿਹਾ ਮੁੰਡਾ ਹਾਂ ਮਨਿੰਦਰ ਮਨਿੰਦਰ ਸਿੱਧੂ ਲੋਕ ਆਵਾਜ਼ ਵਾਲਾ, ਉਹਦੇ ਤੇ ਪਰਚਾ ਹੋਇਆ ਦੇਖੋ ਜੀ।
ਲੋਕ ਆਵਾਜ਼ ਵਾਲਾ। ਹੂੰ ਹੂੰ
ਉਸ ਤੋਂ ਬਾਅਦ ਏ ਬੀ ਸੀ ਚੈਨਲ ਵਾਲਾ ਮੁੰਡਾ ਹੈਗਾ, ਪਰ ਵਿਧਾਨ ਸਭਾ ਦੇ ਵਿੱਚੋਂ ਲਾਈਵ ਚੱਲਦਾ ਹੈਗਾ, ਉਹਨੂੰ ਮੁੰਡੇ ਨੂੰ ਲਾਇਸੈਂਸ ਨਹੀਂ ਦਿੱਤਾ ਗਿਆ, ਉਹਨੂੰ ਇਕੱਲੇ ਨੂੰ ਬਾਹਰ ਕੀਤਾ ਗਿਆ ਦੇਖੋ।
ਹੂੰ ਹੂੰ
ਉਸ ਤੋਂ ਬਾਅਦ ਸਾਡਾ ਪੱਟੀ ਤੋਂ social Media ਦਾ ਜ਼ਿਲ੍ਹਾ ਪ੍ਰਧਾਨ ਹੈਗਾ, ਉਹਦੇ ਤੇ ਪਰਚਾ ਕਰਵਾਇਆ ਗਿਆ, ਉਹਦੇ ਤੇ ਪਰਚਾ ਵੀ ਨਹੀਂ ਕਰਾਇਆ ਸੀ ਜਿਹੜਾ ਹੁਣ ਭਗੌੜਾ ਹੋਇਆ, ਕੀ ਨਾ ਪਠਾਨ ਮਾਜਰਾ, ਹਰਮੀਤ ਪਠਾਨ ਮਾਜਰੇ ਨੇ।
ਹੂੰ ਹੂੰ ਪਠਾਨ ਮਾਜਰਾ। ਹੂੰ ਹੂੰ
ਠੀਕ ਹੈ, ਗੱਲ ਇਹ ਹੈ ਵੀ ਠੀਕ ਆ, ਲਿਖਦੇ ਅਸੀਂ ਵੀ ਹੈਗੇ, ਹੋਰ ਅਸੀਂ ਬੇਸ਼ੱਕ ਅਸੀਂ ਬਾਏ ਨੇਮ ਲਿਖ ਦਿੰਦੇ ਹੁੰਦੇ ਹਾਂ, ਕਿਉਂਕਿ ਸਾਡੇ ਪਿੱਛੇ ਲੀਡਰਸ਼ਿਪ ਖੜ੍ਹੀ ਹੈਗੀ।
ਹੂੰ ਹੂੰ
ਸਾਡੇ ਇਹ ਨਹੀਂ ਵੀ ਕਿਸੇ ਤੇ ਪਰਚਾ ਪਾ ਦੇਣਗੇ।
ਹੂੰ ਹੂੰ
ਜਿਵੇਂ ਹੁਣ ਆਮ ਆਦਮੀ ਪਾਰਟੀ ਵਾਲੇ ਆ, ਦੇਖੋ ਸਾਡੀ ਸਰਕਾਰ ਸੀਗੀ, ਇਹ ਕਦੇ ਊੜਾ ਵੀ ਗਲਤ ਨਹੀਂ ਸੀ ਲਿਖ ਸਕਦੇ, ਇਹਨੂੰ ਪਤਾ ਵੀ ਲੀਡਰਸ਼ਿਪ ਪਿੱਛੇ ਨਹੀਂ ਖੜ੍ਹਦੀ ਗੀ।
ਜੀ ਜੀ। ਹੂੰ ਹੂੰ ਹੂੰ
ਤਾਂ ਸਾਡੇ ਪਿੱਛੇ ਬਾਈ ਸਾਰੀ ਲੀਡਰਸ਼ਿਪ ਖੜ੍ਹੀ ਹੈ, ਜਿੰਨੇ ਵੀ ਮੁੰਡੇ ਕੰਮ ਕਰਦੇ ਆ social Media ਦੇ ਉੱਤੇ।
ਹੂੰ
ਪਿਛਲੇ ਦਿਨੀ ਮੇਰਾ ਹੀ ਹੋ ਗਿਆ ਸੀਗਾ ਮਸਲਾ,
ਹੂੰ ਹਾਂ, ਤੁਹਾਡੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹ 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 ਮਸਲੇ ਤੇ ਵੀ ਚਾਨਣ ਪਾਓ, ਕੀ ਦਿੱਕਤ ਹੋਈ ਸੀ?
ਹਾਂ ਉਹ ਮਸਲਾ ਸੀਗਾ ਜੀ, ਸਾਡੇ ਬਠਿੰਡੇ ਪ੍ਰੋਗਰਾਮ ਸੀਗਾ ਜ਼ਿਲ੍ਹਾ ਕਾਂਗਰਸ ਦਾ, ਸੰਵਿਧਾਨ ਬਚਾਓ ਰੈਲੀ ਸੀਗੀ।
ਹੂੰ ਹੂੰ
ਉੱਥੇ ਜਿੰਨਾ ਵੀ ਕਵਰਿੰਗ ਸੀਗੀ ਉਹ ਮੈਂ ਕਰ ਰਿਹਾ ਸੀਗਾ।
ਹੂੰ
ਉਹ ਸਾਡੇ ਹੁਣ ਰਾਮਪੁਰਾ ਹਲਕੇ ਤੋਂ ਸਾਬਕਾ ਮੰਤਰੀ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ, ਉਹ ਪਹਿਲਾਂ ਚਲੇ ਗਏ ਸੀ ਭਾਜਪਾ ਦੇ ਵਿੱਚ।
ਹੂੰ ਠੀਕ ਹੈ।
ਪਾਰਟੀ ਨੇ ਉੱਥੇ ਹਲਕਾ ਇੰਚਾਰਜ ਲਾਤਾ ਸੀਗਾ ਜਸ਼ਨ ਸਿੰਘ ਚਹਿਲ, ਜਸ਼ਨਦੀਪ ਚਹਿਲ ਨੂੰ।
ਹੂੰ
ਉਹ ਮੁੰਡਾ ਉੱਥੇ ਵਧੀਆ ਕੰਮ ਕਰ ਰਿਹਾ ਸੀ। ਉਦੋਂ ਬਾਅਦ ਇਹ ਵਾਪਸ ਆ ਗਏ। ਚਲੋ ਹੁਣ ਪਾਰਟੀ ਨੇ ਕਹਿਣਾ ਤਾਂ ਕੀ ਹੁੰਦਾ ਵੀ ਆਪਦੀ ਮਿਹਨਤ ਕਰ ਰਹੇ ਨੇ, ਉਹ ਵੀ ਕਰ ਰਿਹਾ ਮੁੰਡਾ। ਉੱਥੇ ਰੈਲੀ ਦੇ ਵਿੱਚ ਮੈਂ ਵੀਡੀਓ ਬਣਾ ਲਈ। ਪਹਿਲਾਂ ਤਾਂ ਕਾਂਗੜ ਸਾਹਿਬ ਦੇ ਬੰਦੇ ਆਏ, ਉਹ ਵੀ ਨਾਅਰੇਬਾਜ਼ੀ ਕਰਦੇ ਆ ਰਹੇ ਸੀ, ਗੁਰਪ੍ਰੀਤ ਕਾਂਗੜ ਜਿੰਦਾਬਾਦ। ਮੈਂ ਕੈਮਰਾ ਚਲਾਈ ਖੜਾ ਸੀ, ਉਹ ਵਿੱਚ ਆ ਗਏ ਕੈਮਰੇ ਦੇ।
ਹੂੰ
ਉਦੋਂ ਬਾਅਦ ਜਸ਼ਨ ਚਹਿਲ ਦੇ ਬੰਦੇ ਆ ਗਏ, ਉਹਨਾਂ ਦੀ ਵੀਡੀਓ ਕਵਰਿੰਗ ਹੋ ਗਈ। ਅਸੀਂ ਵੀਡੀਓ ਪਾਰਟੀ ਦੇ ਪੇਜ ਤੋਂ ਪੋਸਟ ਕਰਤੀ।
ਹੂੰ
ਹੋਇਆ ਕਿ ਉਹਦੇ ਵਿੱਚ ਕਿ ਕਾਂਗੜ ਸਾਹਿਬ ਦੇ ਜਿਹੜੇ ਬੰਦੇ ਆ ਰਹੇ ਸੀ ਨਾ ਬੈਨਰ ਫੜ ਕੇ ਹੱਥ 'ਚ, ਉਹ ਸਾਰੇ ਤੀਹ ਪੈਂਤੀ ਬੰਦੇ ਸੀਗੇ।
ਹੂੰ
ਜਸ਼ਨ ਚਹਿਲ ਦਾ ਇਕੱਠ ਸੀਗਾ ਸੱਤ ਅੱਠ ਸੌ ਬੰਦੇ ਦਾ, ਔਰ ਸਾਨੂੰ ਉਹਦੇ ਲਈ ਡਰੋਨ ਵੀ ਵਰਤਣਾ ਪਿਆ।
ਹੂੰ ਹੂੰ ਹੂੰ
ਅਸੀਂ ਡਰੋਨ ਦੇ ਰਾਹੀਂ ਵੀਡੀਓ ਬਣਾਈ। ਉਹ ਕਿਸੇ ਨੇ ਹੋ ਸਕਦਾ ਗੁਰਪ੍ਰੀਤ ਨੂੰ ਦਿਖਾਈ ਹੋਵੇ ਵੀ ਕਹਿਤਾ ਹੋਵੇ ਆਹ ਦੇਖ ਤੇਰੇ ਵਿਰੁੱਧ, ਤੇਰੇ ਖਿਲਾਫ ਜਾਂਦੀ ਹੈ ਵੀਡੀਓ। ਉਹ ਮੈਨੂੰ ਗਾਲਾਂ ਕੱਢਣ ਲੱਗ ਗਿਆ, ਤੂੰ ਮੇਰੇ ਵਿਰੁੱਧ ਲਿਖਦਾ ਹੈ, ਤੂੰ ਮੇਰੇ ਖਿਲਾਫ ਲਿਖਦਾ।
ਹੂੰ ਹੂੰ
ਹਾਲਾਂਕਿ ਅਸੀਂ ਤਾਂ ਕਿਸੇ ਦੇ ਖਿਲਾਫ ਇੰਨਾ ਤਾਂ ਖਿਲਾਫ ਕਦੇ ਲਿਖਿਆ ਹੀ ਨਹੀਂ ਕਿਸੇ ਦੇ, ਬਾਕੀ ਤਾਂ ਸਾਡੀ ਆਪਦੀ ਪਾਰਟੀ ਦਾ ਆਗੂ, ਅਸੀਂ ਨਹੀਂ ਆਗੂ, ਉਹਦੇ ਪਿੱਛੇ ਆਪਾਂ ਕਿਉਂ ਲਿਖਣਾ ਸੀ।
ਹੂੰ ਹੂੰ ਹੂੰ
ਉਹ ਬਸ ਐਂ ਹੀ ਰਹਿ ਗਿਆ ਵੀ ਤੂੰ ਇਹ ਵੀਡੀਓ ਕਿਉਂ ਪਾਈ।
ਹੂੰ
ਇੱਕ ਤਰ੍ਹਾਂ ਦਾ ਇੱਕ ਅਧਿਕਾਰ ਵੀ ਹਲਕੇ ਦੇ ਵਿੱਚ ਮੇਰੇ ਤੋਂ ਬਿਨਾਂ ਹੋਰ ਦਾ ਨਾਂ ਹੀ ਨਹੀਂ ਲੈਣਾ, ਉਹਦਾ ਕਹਿਣ ਦਾ ਇਹ ਮਤਲਬ ਸੀਗਾ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਕਾਂਗਰਸ, ਪੰਜਾਬ ਕਾਂਗਰਸ ਇਹਨਾਂ ਗੱਲਾਂ 'ਚ ਜਾਂ ਇਹਨਾਂ ਗੱਲਾਂ ਕਰਕੇ ਹੀ ਪਿੱਛੇ ਚੱਲ ਰਹੀ ਆ ਬਾਕੀ ਪਾਰਟੀਆਂ ਨਾਲੋਂ, ਵੀ ਧੜੇਬੰਦੀ ਜਿਹੜੀ ਹੋ ਰਹੀ ਹੈ ਪੰਜਾਬ ਦੇ ਵਿੱਚ ਕਾਂਗਰਸ ਦੀ?
ਹਾਂਜੀ ਹਾਂਜੀ, ਧੜੇਬੰਦੀ ਅਸਲ ਦੇ ਵਿੱਚ ਗੱਲ ਕੀ ਹੈ ਨਾ, ਸਾਡੀ ਪਾਰਟੀ ਇੱਕ ਤਾਂ ਭਾਰਤ ਦੀ ਸਭ ਤੋਂ ਵੱਡੀ ਪਾਰਟੀ ਹੈ, ਠੀਕ ਆ। ਪੰਜਾਬ ਦੇ ਵਿੱਚ ਵੀ ਦੇਖੋਗੇ ਤੁਸੀਂ ਸਾਡੇ ਕੋਲ ਆਗੂ ਬਹੁਤ ਜ਼ਿਆਦਾ ਨੇ, ਈਵਨ ਕਿ ਇੱਕ ਹਲਕੇ ਦੇ ਵਿੱਚ ਦੋ ਦੋ ਤਿੰਨ ਤਿੰਨ ਆਗੂ ਨੇ ਸਾਡੇ ਕੋਲ ਹੈਗੇ ਵੀ ਜਮਾਂ ਸਿਰ ਕੱਢ ਚੋਟੀ ਦੇ ਆਗੂ ਨੇ।
ਹੂੰ ਹੂੰ
ਸੋ ਹਲਕੇ ਇੱਕ ਸੌ ਸਤਾਰਾਂ ਹੀ ਨੇ, ਬੰਦਾ ਸਾਡਾ ਸੱਤ ਅੱਠ ਸੌ ਕੰਮ ਕਰ ਰਿਹਾ ਹੈਗਾ, ਟਿਕਟ ਹਰੇਕ ਨੂੰ ਚਾਹੀਦੀ ਆ।
ਹੂੰ
ਸੋ ਥੋ ਇਹੀ ਥੋੜ੍ਹੀ ਜਿਹੀ ਅੜਫਾਸ ਹੈ ਅਸੈਂਬਲੀ ਲੈਵਲ 'ਤੇ।
ਹੂੰ
ਜੇ ਆਪਾਂ ਪੰਜਾਬ ਲੈਵਲ ਦੀ ਗੱਲ ਕਰੀਏ ਤਾਂ ਪੰਜਾਬ ਲੈਵਲ 'ਤੇ ਵੀ ਸਾਡੇ ਕੋਲ ਸੀਨੀਅਰ ਸਿਟੀਜ਼ਨ ਸੀਨੀਅਰ ਲੀਡਰਸ਼ਿਪ ਬਹੁਤ ਆ।
ਹੂੰ
ਸਰਦਾਰ ਚਰਨਜੀਤ ਸਿੰਘ ਚੰਨੀ ਜੀ ਆ, ਪ੍ਰਤਾਪ ਸਿੰਘ ਬਾਜਵਾ ਜੀ ਆ, ਸੁਖਜਿੰਦਰ ਰੰਧਾਵਾ ਜੀ ਆ ਅਤੇ ਵੜਿੰਗ ਸਾਹਿਬ ਹੈਗੇ ਆ।
ਹੂੰ ਹੂੰ
ਪਰ ਉਹਨਾਂ ਨੇ ਸਾਫ਼ ਹੀ ਕਹਿਤਾ ਵੀ ਮੈਂ ਤਾਂ ਮੈਨੂੰ ਇੰਨੀ ਖੁਸ਼ੀ ਬਹੁਤ ਆ ਕਿ ਮੇਰੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦਾ ਮੁੱਖ ਮੰਤਰੀ ਬਣ ਜਾਏ, ਕਾਂਗਰਸ ਦੀ ਸਰਕਾਰ ਬਣ ਜਾਏ।
ਹੂੰ ਹੂੰ
ਸੋ ਪਾਰਟੀ ਦੇ ਵਿੱਚ ਥੋੜ੍ਹਾ ਬਹੁਤ ਚੱਲ ਰਿਹਾ ਹੈਗਾ ਸੀ ਐਮ ਫੇਸ ਨੂੰ ਲੈ ਕੇ। ਸੋ ਉਹਨੂੰ ਆਪਾਂ ਧੜੇਬੰਦੀ ਨਹੀਂ ਕਹਿ ਸਕਦੇ।
ਹੂੰ
ਪਿਛਲੇ ਦਿਨੀ ਦਿੱਲੀ ਸਾਡੀ ਮੀਟਿੰਗ ਹੋਈ ਹੈਗੀ, ਰਾਹੁਲ ਗਾਂਧੀ ਜੀ ਨੇ ਗਾਈਡਲਾਈਨ ਦਿੱਤੀਆਂ ਨੇ, ਇੱਕ ਵਾਰੀ ਸਭ ਠੀਕ ਹੈਗਾ।
ਹੂੰ
ਪਾਰਟੀ ਦੇਖੋ ਫੈਸਲਾ ਕਰੂਗੀ ਇਲੈਕਸ਼ਨ ਤੋਂ ਬਾਅਦ ਸੀ ਐਮ ਕੌਣ ਬਣਨਾ ਹੈਗਾ।
ਹੂੰ ਹੂੰ
ਸੋ ਇੱਕ ਵਾਰੀ ਸਾਰੇ ਠੀਕ ਆ, ਕੋਈ ਹੁਣ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈਗੀ ਅਤੇ ਵਧੀਆ ਚੱਲ ਰਿਹਾ ਹੈਗਾ।
ਹੂੰ ਕਿਤੇ ਨਾ ਕਿਤੇ ਚਲੋ ਹੜ੍ਹਾਂ ਤੇ ਆਪਾਂ ਵਾਪਸ ਆਉਣੇ ਆ।